ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਸਿਮਰ ਦੇ ਹੈਂਡ ਵਰਕ ਦੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ, ਗਲਾਸ ਟਿਸ਼ੂ ਦੇ ਹੈਂਡ ਵਰਕ ਦੇ ਸੂਟਾਂ ਦੀ ਕਲੈਕਸ਼ਨ ਲੈ ਕੇ। ਬਹੁਤ ਘੱਟ ਰੇਟ ਦੇ ਵਿੱਚ ਹੋਣਗੇ। ਗਲਾਸ ਟਿਸ਼ੂ ਦਾ ਫੈਬਰਿਕ ਰਹਿਣ ਵਾਲਾ, ਜਿਨ੍ਹਾਂ ਦੇ ਉੱਪਰ ਹੈਂਡ ਵਰਕ ਹੋਏਗਾ। ਕੁਝ ਪੀਸ ਇਹਨਾਂ ਦੇ ਉੱਪਰ ਹੈਗੇ ਜਿਹੜੇ ਸਿਮਰ ਦੇ ਉੱਪਰ ਰੈਡੀ ਕੀਤੇ ਗਏ, ਹੈਂਡ ਵਰਕ ਦੇ ਸੂਟ ਹੋਣਗੇ, ਵਿਦਆਊਟ ਦੁਪੱਟਾ ਰਹਿਣ ਵਾਲੇ ਆ। ਕਲਰ ਆਪਸ਼ਨ ਤੁਹਾਨੂੰ ਬਹੁਤ ਹੀ ਜ਼ਿਆਦਾ ਮਿਲੇਗੀ। ਪ੍ਰਾਈਸ ਹੋਏਗਾ ਸਿਰਫ ਤੇਈ ਸੌ ਨੱਬੇ ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਮਿਲ ਜਾਣਗੇ। ਡਿਜ਼ਾਈਨਿੰਗ ਵੀ ਇਹਨਾਂ ਵਿੱਚ ਸਭ ਦੀ ਵੱਖਰੀ ਵੱਖਰੀ ਹੋਏਗੀ, ਕਲਰ ਆਪਸ਼ਨ ਵੀ ਤੁਹਾਨੂੰ ਕਾਫੀ ਜ਼ਿਆਦਾ ਮਿਲ ਜਾਏਗੀ। ਇਹ ਵਾਲਾ ਜਿਹੜਾ ਹੋਏਗਾ ਤੁਹਾਨੂੰ ਵੈਲਵਟ ਦਾ ਜਿਹੜਾ ਸੂਟ ਮਿਲੇਗਾ, ਜਿਸ ਦੇ ਉੱਪਰ ਹੈਂਡ ਵਰਕ ਹੋਏਗਾ, ਘੇਰੇ ਪਲੱਸ ਬਾਜੂ ਦੇ ਉੱਪਰ ਹੈਂਡ ਵਰਕ ਰਹਿਣ ਵਾਲਾ ਤੇ ਨਾਲ ਤੁਹਾਨੂੰ ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਮਿਲੇਗਾ। ਇਹ ਵਾਲੇ ਸੂਟ ਵੀ ਤੁਹਾਨੂੰ ਸਿਮਰ ਦੇ ਉੱਪਰ ਮਿਲ ਜਾਣਗੇ, ਹੈਂਡ ਵਰਕ ਦੇ ਪੀਸ ਹੋਣਗੇ, ਜਿਸ ਦੇ ਨਾਲ ਤੁਹਾਨੂੰ ਬਨਾਰਸੀ ਬਾਟਮ ਮਿਲੇਗੀ ਔਰ ਇਹ ਵਾਲੇ ਹੋਣਗੇ ਬ੍ਰੋਕੇਟ ਦੀ ਤੁਹਾਨੂੰ ਸ਼ਰਟ ਮਿਲੇਗੀ ਤੇ ਨਾਲ ਤੁਹਾਨੂੰ ਕਰੇਪ ਦੀ ਬਾਟਮ ਮਿਲੇਗੀ। ਢਾਈ ਢਾਈ ਮੀਟਰ ਦੀ ਕੱਟ ਹੋਏਗੀ। ਪੰਦਰਾਂ ਸੌ ਪਝੱਤਰ ਰੁਪਏ ਦੇ ਵਿੱਚ ਤੁਹਾਨੂੰ ਪੂਰਾ ਸੂਟ ਮਿਲੇਗਾ ਫ੍ਰੀ ਸ਼ਿਪਿੰਗ ਦੇ ਨਾਲ। ਇਹ ਵਾਲੇ ਹੋਣਗੇ ਕੀਨ ਖਾਵ ਦੀ ਸ਼ਰਟ ਮਿਲੇਗੀ, ਕਰੇਪ ਦੀ ਬਾਟਮ ਮਿਲੇਗੀ। ਇਹਨਾਂ ਦਾ ਪ੍ਰਾਈਸ ਵੀ ਜਿਹੜਾ ਹੈਗਾ ਉਹ ਮੈਂਸ਼ਨ ਕੀਤਾ ਗਿਆ ਹੈਗਾ। ਇਹ ਨਿਊ ਕਲਰ ਰੈਡੀ ਕੀਤੇ ਹੋਏ ਨੇ। ਇਹ ਤੁਹਾਨੂੰ ਸ਼ਰਟਾਂ ਦੇ ਨਾਲ ਲਹਿੰਗੇ ਮਿਲ ਜਾਣਗੇ, ਸਿਮਰ ਦੇ ਉੱਪਰ ਰਹਿਣ ਵਾਲੇ ਆ, ਹੈਵੀ ਪੀਸ ਹੋਣਗੇ, ਹੈਂਡ ਵਰਕ ਦੇ ਪੀਸ ਰਹਿਣ ਵਾਲੇ ਆ। ਲਹਿੰਗੇ ਦੇ ਉੱਪਰ ਵੀ ਹੈਂਡ ਵਰਕ ਮਿਲੇਗਾ, ਪਲੱਸ ਤੁਹਾਨੂੰ ਸ਼ਰਟ ਦੇ ਉੱਪਰ ਵੀ ਹੈਂਡ ਵਰਕ ਮਿਲੇਗਾ ਤੇ ਨਾਲ ਤੁਹਾਨੂੰ ਡਿਜ਼ਾਈਨਰ ਜਿਹੜਾ ਹੈਂਡ ਵਰਕ ਦਾ ਦੁਪੱਟਾ ਮਿਲੇਗਾ ਸਿਮਰ ਦਾ। ਇਹ ਵਾਲੇ ਸੂਟ ਵੀ ਤੁਹਾਨੂੰ ਸਿਮਰ ਦੇ ਉੱਪਰ ਮਿਲ ਜਾਣਗੇ, ਹੈਂਡ ਵਰਕ ਦੇ ਪੀਸ ਹੋਣਗੇ, ਆਂਟੀ ਲੁੱਕ ਦੇ ਪੀਸ ਰਹਿਣ ਵਾਲੇ ਆ ਤੇ ਕਾਫੀ ਜ਼ਿਆਦਾ ਇਹਨਾਂ ਵਿੱਚੋਂ ਤੁਹਾਨੂੰ ਕਲਰ ਆਪਸ਼ਨ ਵੀ ਮਿਲੇਗੀ। ਪ੍ਰਾਈਸ ਹੋਏਗਾ ਸਿਰਫ ਇਕਤਾਲੀ ਸੌ ਰੁਪਏ। ਇਹ ਵਾਲੇ ਜਿਹੜੇ ਪੀਸ ਹੋਣਗੇ ਬਹੁਤ ਹੀ ਜ਼ਿਆਦਾ ਹੈਵੀ ਜਿਹੜਾ ਇਹਨਾਂ ਦੇ ਉੱਪਰ ਕੰਮ ਕੀਤਾ ਗਿਆ, ਹੈਂਡ ਵਰਕ ਹੋਏਗਾ, ਡਿਜ਼ਾਈਨਰ ਪੀਸ ਹੋਣਗੇ, ਬਰਬਰੀ ਟਿਸ਼ੂ ਦੇ ਉੱਪਰ ਰੈਡੀ ਕੀਤੇ ਗਏ ਆ, ਡਿਫਰੈਂਟ ਲੁੱਕ ਦੇ ਹੈਗੇ ਆ ਔਰ ਲਾਈਨਿੰਗ ਵਾਲਾ ਟਿਸ਼ੂ ਵੀ ਇਹਨਾਂ ਵਿੱਚ ਤੁਹਾਨੂੰ ਕੁਝ ਸੂਟਸ ਦੇ ਉੱਪਰ ਮਿਲੇਗਾ। ਇਹ ਵਾਲੇ ਹੋਣਗੇ ਜਿਹੜੇ ਸਿਮਰ ਦੇ ਉੱਪਰ ਹੋਣਗੇ, ਹੈਂਡ ਵਰਕ ਦੇ ਪੀਸ ਰਹਿਣ ਵਾਲੇ ਆ, ਵੀ ਸਿਮਰ ਦੇ ਉੱਪਰ ਹੋਏਗਾ ਜਿਸ ਦੇ ਉੱਪਰ ਹੈਂਡ ਵਰਕ ਰਹਿਣ ਵਾਲਾ।